ਪੰਜਾਬ ਦੀ ਧਰਤੀ, ਜਿੱਥੇ ਖੇਤਾਂ ਦੀ ਹਵਾ ਵਿੱਚ ਪਿਆਰ ਦੀ ਮਹਿਕ ਹੈ ਤੇ ਨਦੀਆਂ ਦੀ ਲਹਿਰਾਂ ਵਿੱਚ ਦਰਦ ਦਾ ਰਾਗ। ਇਹ ਧਰਤੀ ਸਿਰਫ਼ ਫਸਲਾਂ ਨਹੀਂ ਉਗਾਉਂਦੀ, ਇਹ ਕਹਾਣੀਆਂ ਨੂੰ ਜਨਮ ਦਿੰਦੀ ਹੈ। ਅਜਿਹੀਆਂ ਕਹਾਣੀਆਂ ਜੋ ਕਦੇ ਮਰਦੀਆਂ ਨਹੀਂ। ਉਸੇ ਧਰਤੀ ’ਤੇ ਸਦੀਆਂ ਪਹਿਲਾਂ ਜਨਮੀ ਸੀ ਇੱਕ ਕਹਾਣੀ, ਇੱਕ ਮੁੰਡੇ ਦੀ ਬੰਸਰੀ ਅਤੇ ਇੱਕ ਕੁੜੀ ਦੀ ਮੁਸਕਾਨ ਵਿਚਕਾਰ ਲਿਖੀ ਹੋਈ। ਇਹ ਕਹਾਣੀ ਸੀ ਹੀਰ ਤੇ ਰਾਂਝੇ ਦੀ। ਧਰਤੀ ਦਾ ਪੁੱਤ ਰਾਂਝਾ ਆਪਣੇ ਭਰਾਵਾਂ ਨਾਲ ਲੱਦ ਕੇ ਘਰੋਂ ਨਿਕਲਿਆ ਸੀ। ਉਹ ਬਸ ਇੱਕ ਚੀਜ਼ ਲੱਭ ਰਿਹਾ ਸੀ, ਮਨ ਦੀ ਸ਼ਾਂਤੀ। ਉਹ ਭਟਕਦਾ ਭਟਕਦਾ ਝੰਗ ਪਿੰਡ ਪਹੁੰਚਿਆ, ਜਿੱਥੇ ਉਸ ਨੂੰ ਚੂਚਕ ਦੀਆਂ ਮੱਝਾਂ ਚਰਾਉਣ ਦਾ ਕੰਮ ਮਿਲਿਆ। ਇੱਕ ਦਿਨ ਰਾਂਝਾ ਮੱਝਾਂ ਚਰਾ ਰਿਹਾ ਸੀ। ਉਸ ਦੇ ਹੱਥ ਵਿੱਚ ਬੰਸਰੀ ਸੀ ਅਤੇ ਉਹ ਬੰਸਰੀ ਵਜਾਉਂਦਾ ਹੈ ਤਾਂ ਉਸ ਦੀ ਬੰਸਰੀ ਦੀ ਆਵਾਜ਼ ਸੁਣ ਕੇ ਹੀਰ ਆਪਣੇ ਘਰ ਦੀ ਛੱਤ ਤੋਂ ਹੇਠਾਂ ਆਉਂਦੀ ਹੈ। ਉਹ ਇੱਕ ਲੰਮੀ ਖੂਬਸੂਰਤ ਮੁਟਿਆਰ ਹੈ। ਹੀਰ, ਜਿਸ ਦੀਆਂ ਅੱਖਾਂ ਵਿੱਚ ਨਦੀ ਵਾਂਗ ਗਹਿਰਾਈ ਸੀ, ਜਿਸ ਦੀ ਮੁਸਕਾਨ ਸੂਰਜ ਦੀ ਰੋਸ਼ਨੀ ਵਾਂਗ ਸੀ। ਉਹ ਰਾਂਝੇ ਵੱਲ ਵੇਖਦੀ ਹੈ ਅਤੇ ਦੋਵੇਂ ਇੱਕ ਦੂਜੇ ਨੂੰ ਦੇਖ ਕੇ ਮੁਸਕਰਾਉਂਦੇ ਹਨ। ਹੀਰ ਕਹਿੰਦੀ ਹੈ, "ਵੇ ਮੁੰਡਿਆ, ਕਿੰਨੀ ਸੋਹਣੀ ਬੰਸਰੀ ਵਜਾਉਂਦਾ ਹੈ, ਤੇਰਾ ਨਾਮ ਕੀ ਹੈ?" ਰਾਂਝਾ ਕਹਿੰਦਾ ਹੈ, "ਮੇਰਾ ਨਾਮ ਕੈਦੋ ਹੈ, ਪਰ ਲੋਕ ਮੈਨੂੰ ਰਾਂਝਾ ਕਹਿੰਦੇ ਨੇ। ਤੇਰਾ ਨਾਮ ਤਾਂ ਸਾਰਾ ਪਿੰਡ ਜਾਣਦਾ ਹੈ, ਤੂੰ ਹੀਰ ਹੈ ਨਾ?" ਕੁਝ ਮਹੀਨਿਆਂ ਬਾਅਦ ਹੀਰ ਅਤੇ ਰਾਂਝਾ ਰੋਜ਼ਾਨਾ ਵਾਂਗ ਖੇਤਾਂ ਵਿੱਚ ਲੁਕ ਛੁਪ ਕੇ ਮਿਲ ਰਹੇ ਸਨ। ਉਹਨਾਂ ਦੀਆਂ ਗੱਲਾਂ ਵਿੱਚ ਪਿਆਰ ਅਤੇ ਵਿਸ਼ਵਾਸ ਸੀ। ਰਾਂਝਾ ਹੀਰ ਲਈ ਕਵਿਤਾਵਾਂ ਗਾਉਂਦਾ ਸੀ। "ਜੇ ਤੂੰ ਨਾ ਹੁੰਦੀ ਤਾਂ ਮੇਰੀ ਜ਼ਿੰਦਗੀ ਇੱਕ ਬੰਜਰ ਜ਼ਮੀਨ ਹੁੰਦੀ ਹੀਰ। ਤੇਰੇ ਬਿਨਾਂ ਤਾਂ ਮੈਂ ਖਾਲੀ ਕਦਾ ਹਾਂ ਰਾਂਝਿਆ, ਤੂੰ ਹੀ ਮੇਰੇ ਵਿੱਚ ਪਿਆਰ ਭਰਿਆ ਹੈ। ਹੀਰ, ਤੇਰੇ ਬਿਨਾਂ ਮੇਰਾ ਦਿਲ ਇੱਕ ਸੁੱਕਾ ਦਰਿਆ ਹੈ। ਰਾਂਝਿਆ, ਤੇਰੀ ਬੰਸਰੀ ਦੀ ਧੁਨ ਮੇਰੀ ਰੂਹ ਦੀ ਸਾਥੀ ਹੈ।" ਇੱਕ ਦਿਨ ਹੀਰ ਅਤੇ ਰਾਂਝਾ ਜਦੋਂ ਰੋਜ਼ਾਨਾ ਵਾਂਗ ਖੇਤਾਂ ਵਿੱਚ ਮਿਲ ਰਹੇ ਸਨ ਤਾਂ ਹੀਰ ਦੇ ਮਾਮੇ ਕੈਦੋ ਨੇ ਉਹਨਾਂ ਨੂੰ ਜਾਂਦੇ ਵੇਖ ਲਿਆ ਅਤੇ ਉਹਨਾਂ ਦਾ ਪਿੱਛਾ ਕਰਨ ਲੱਗਾ। ਉਹਨਾਂ ਦਾ ਪਿੱਛਾ ਕਰਦੇ ਹੋਏ ਉਹ ਵੇਖਦਾ ਹੈ ਕਿ ਹੀਰ ਰਾਂਝੇ ਨੂੰ ਮਿਲ ਰਹੀ ਹੈ। ਇਹ ਸਭ ਦੇਖ ਕੇ ਉਹ ਬਹੁਤ ਨਾਰਾਜ਼ ਹੁੰਦਾ ਹੈ ਅਤੇ ਬਹੁਤ ਗੁੱਸੇ ਦੇ ਵਿੱਚ ਆ ਜਾਂਦਾ ਹੈ ਅਤੇ ਘਰ ਦੇ ਵੱਲ ਨੂੰ ਜਾਂਦਾ ਹੈ ਅਤੇ ਘਰੇ ਜਾ ਕੇ ਸਿੱਧਾ ਉਸਦੇ ਪਿਤਾ ਨੂੰ ਕਹਿੰਦਾ ਹੈ, "ਇਹ ਨਹੀਂ ਹੋ ਸਕਦਾ ਚੂਚਕ, ਤੇਰੀ ਧੀ ਉਸ ਮਾਮੂਲੀ ਮੱਝਾਂ ਚਰਾਉਣ ਵਾਲੇ ਨਾਲ ਪਿਆਰ ਕਰਦੀ ਹੈ।" "ਤੂੰ ਕੀ ਕਹਿ ਰਿਹਾ ਕੈਦੋ? ਮੈਂ ਆਪਣੀ ਅੱਖੀਂ ਵੇਖਿਆ ਹੈ, ਉਹ ਤੇਰੇ ਪਰਿਵਾਰ ਦੀ ਇੱਜ਼ਤ ਖਰਾਬ ਕਰ ਰਹੀ ਹੈ। ਇਹ ਪਿਆਰ ਨਹੀਂ, ਸਾਡੀ ਇੱਜ਼ਤ ਦੀ ਬਰਬਾਦੀ ਹੈ।" ਅਗਲੇ ਦਿਨ ਚੂਚਕ ਅਤੇ ਮਲਕੀ ਹੀਰ ਦੇ ਉੱਤੇ ਬਹੁਤ ਗੁੱਸੇ ਸਨ। ਉਹ ਰਾਂਝੇ ਨੂੰ ਪਿੰਡੋਂ ਕੱਢ ਦਿੰਦੇ ਹਨ। ਫਿਰ ਉਹ ਜਲਦੀ ਨਾਲ ਹੀਰ ਦਾ ਰਿਸ਼ਤਾ ਇੱਕ ਹੋਰ ਮੁੰਡੇ ਨਾਲ ਪੱਕਾ ਕਰ ਦਿੰਦੇ ਹਨ। ਹੀਰ ਰੋਂਦੀ ਹੋਈ ਕਹਿੰਦੀ ਹੈ, "ਮੈਂ ਉਸ ਨੂੰ ਪਿਆਰ ਨਹੀਂ ਕਰਦੀ, ਮੈਂ ਸਿਰਫ ਰਾਂਝੇ ਦੀ ਹਾਂ।" ਉਸ ਦੀ ਮਾਂ ਉਸ ਨੂੰ ਕਹਿੰਦੀ ਹੈ, "ਹੀਰ, ਅਸੀਂ ਮਜਬੂਰ ਹਾਂ, ਸਾਡੀ ਇੱਜ਼ਤ ਦਾ ਸਵਾਲ ਹੈ।" ਹੀਰ ਦੇ ਵਿਆਹ ਦੀ ਖਬਰ ਸੁਣਦੇ ਸਾਰ ਹੀ ਰਾਂਝਾ ਦਰ-ਦਰ ਭਟਕਦਾ ਹੈ ਅਤੇ ਉਦਾਸ ਅਤੇ ਬੇਚੈਨ ਹੋ ਜਾਂਦਾ ਹੈ। ਉਹ ਰਸਤੇ ਦੇ ਵਿੱਚ ਇੱਕ ਜੋਗੀ ਨੂੰ ਮਿਲਦਾ ਹੈ। ਉਹ ਆਪਣੇ ਕੰਨ ਛਿਦਵਾ ਲੈਂਦਾ ਹੈ ਅਤੇ ਜੋਗੀ ਬਣ ਜਾਂਦਾ ਹੈ। ਉਸ ਦਾ ਇੱਕੋ ਮਕਸਦ ਸੀ ਹੀਰ ਦੀ ਭਾਲ ਕਰਨਾ ਅਤੇ ਉਸ ਨੂੰ ਵਾਪਸ ਪਾਉਣਾ। ਉਹ ਆਪਣੀ ਬੰਸਰੀ ਵਜਾਉਂਦਾ ਹੋਇਆ ਹੀਰ ਨੂੰ ਲੱਭਦਾ ਹੈ। ਕੰਨਾਂ ਵਿੱਚ ਛੱਲੇ, ਹੱਥ ਵਿੱਚ ਬੰਸਰੀ, ਦਿਲ ਵਿੱਚ ਦਰਦ। ਰਾਂਝਾ ਜੋਗੀ ਬਣ ਚੁੱਕਿਆ ਸੀ। ਰਾਂਝਾ ਕਹਿੰਦਾ ਹੈ, ਜੇਕਰ ਦੁਨੀਆ ਮੇਰੇ ਪਿਆਰ ਨੂੰ ਨਹੀਂ ਸਮਝਦੀ ਤਾਂ ਮੈਂ ਇਸ ਦੁਨੀਆ ਨੂੰ ਛੱਡ ਦੇਵਾਂਗਾ, ਮੈਂ ਸਿਰਫ ਉਸ ਨੂੰ ਲੱਭਾਂਗਾ। ਕੁਝ ਮਹੀਨਿਆਂ ਬਾਅਦ ਰਾਂਝਾ ਜੋਗੀ ਬਣਿਆ ਹੋਇਆ ਸੀ। ਉਹ ਇੱਕ ਪਿੰਡ ਵਿੱਚ ਪਹੁੰਚਦਾ ਹੈ ਜਿੱਥੇ ਹੀਰ ਦਾ ਵਿਆਹ ਹੋਇਆ ਸੀ। ਉਹ ਹੀਰ ਦੇ ਵਿਆਹ ਵਾਲੇ ਘਰ ਪਹੁੰਚ ਜਾਂਦਾ ਹੈ ਅਤੇ ਉੱਥੇ ਜਾ ਕੇ ਬੰਸਰੀ ਵਜਾਉਂਦਾ ਹੈ। ਹੀਰ ਬੰਸਰੀ ਦੀ ਆਵਾਜ਼ ਪਹਿਚਾਣ ਲੈਂਦੀ ਹੈ ਅਤੇ ਬਾਹਰ ਆ ਕੇ ਰਾਂਝੇ ਨੂੰ ਵੇਖਦੀ ਹੈ। ਉਹ ਇੱਕ ਦੂਜੇ ਨੂੰ ਗਲੇ ਲਗਾ ਲੈਂਦੇ ਹਨ। ਹੀਰ ਦੇ ਮਾਪੇ ਵੀ ਉਹਨਾਂ ਦਾ ਪਿਆਰ ਵੇਖ ਕੇ ਪਿਘਲ ਜਾਂਦੇ ਹਨ ਅਤੇ ਉਹਨਾਂ ਦੇ ਵਿਆਹ ਲਈ ਮੰਨ ਜਾਂਦੇ ਹਨ। ਹੀਰ ਖੁਸ਼ ਹੋ ਕੇ ਕਹਿੰਦੀ ਹੈ, ਮੇਰੀ ਉਡੀਕ ਖਤਮ ਹੋ ਗਈ ਰਾਂਝਿਆ। ਰਾਂਝਾ ਵੀ ਭਾਵੁਕ ਹੋ ਕੇ ਕਹਿੰਦਾ ਹੈ, ਸਾਡਾ ਪਿਆਰ ਜਿੱਤ ਗਿਆ ਹੀਰ। ਅੰਤ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸਨ। ਕੈਦੋ ਇਹ ਸਭ ਵੇਖ ਕੇ ਬਹੁਤ ਨਾਰਾਜ਼ ਹੁੰਦਾ ਹੈ। ਉਹ ਇੱਕ ਸਾਜ਼ਿਸ਼ ਕਰਦਾ ਹੈ। ਉਹ ਖਾਣੇ ਵਿੱਚ ਜ਼ਹਿਰ ਮਿਲਾ ਦਿੰਦਾ ਹੈ। ਹੀਰ ਜਦੋਂ ਖਾਣਾ ਖਾਂਦੀ ਹੈ, ਉਹ ਬਿਮਾਰ ਹੋ ਜਾਂਦੀ ਹੈ। ਰਾਂਝਾ ਉਸ ਨੂੰ ਬਚਾਉਣ ਦੇ ਲਈ ਦੌੜਦਾ ਹੈ, ਪਰ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਹੀਰ ਆਖਰੀ ਸਾਹ ਲੈਂਦੀ ਹੈ। ਰਾਂਝਾ ਰੋਂਦਾ ਹੋਇਆ ਹੀਰ ਦੇ ਸਿਰ ਨੂੰ ਆਪਣੀ ਗੋਦ ਵਿੱਚ ਲੈ ਲੈਂਦਾ ਹੈ। ਹੀਰ, ਤੂੰ ਮੈਨੂੰ ਕਿੱਥੇ ਛੱਡ ਕੇ ਚਲੀ ਗਈ? ਰਾਂਝਾ ਵੀ ਉਹੀ ਜ਼ਹਿਰ ਵਾਲਾ ਖਾਣਾ ਖਾ ਲੈਂਦਾ ਹੈ ਅਤੇ ਆਪਣੀ ਜਾਨ ਦੇ ਦਿੰਦਾ ਹੈ। ਅੰਤ ਵਿੱਚ ਇੱਕ ਦਰਖਤ ਦੇ ਹੇਠਾਂ ਦੋਵਾਂ ਦੀ ਬੇਜਾਨ ਦੇਹ ਨੂੰ ਲਿਜਾਇਆ ਜਾਂਦਾ ਹੈ ਅਤੇ ਦੋਵਾਂ ਦੀ ਇੱਕ ਸਾਥ ਉੱਥੇ ਸਮਾਧੀ ਬਣਾਈ ਜਾਂਦੀ ਹੈ, ਜੋ ਕਿ ਬਿਲਕੁਲ ਇੱਕ ਦੂਜੇ ਦੇ ਨੇੜੇ ਬਣਾਈ ਜਾਂਦੀ ਹੈ ਤਾਂ ਕਿ ਉਹਨਾਂ ਦੇ ਪਿਆਰ ਨੂੰ ਦਰਸਾਇਆ ਜਾ ਸਕੇ। ਇਸ ਤਰ੍ਹਾਂ ਹੀਰ ਤੇ ਰਾਂਝਾ ਇਕੱਠੇ ਹੋ ਗਏ, ਭਾਵੇਂ ਜ਼ਿੰਦਗੀ ਵਿੱਚ ਨਹੀਂ ਪਰ ਮੌਤ ਵਿੱਚ। ਉਹਨਾਂ ਦੇ ਪਿਆਰ ਦੀ ਕਹਾਣੀ ਅੱਜ ਵੀ ਪੰਜਾਬ ਦੀਆਂ ਗਲੀਆਂ ਅਤੇ ਖੇਤਾਂ ਵਿੱਚ ਸੁਣਾਈ ਜਾਂਦੀ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਪਿਆਰ ਕਦੇ ਖਤਮ ਨਹੀਂ ਹੁੰਦਾ, ਭਾਵੇਂ ਕਿੰਨੀਆਂ ਵੀ ਮੁਸ਼ਕਲਾਂ ਆ ਜਾਣ। ਇਹ ਰੂਹਾਂ ਦਾ ਮੇਲ ਹੈ ਜੋ ਸਦਾ ਲਈ ਅਮਰ ਰਹਿੰਦਾ ਹੈ। ਪਿਆਰ ਕਦੇ ਮਰਦਾ ਨਹੀਂ। ਹੀਰ ਅਤੇ ਰਾਂਝਾ ਮਰ ਗਏ, ਪਰ ਉਹਨਾਂ ਦੀ ਕਹਾਣੀ ਹਮੇਸ਼ਾ ਜ਼ਿੰਦਾ ਰਹੇਗੀ, ਪੰਜਾਬ ਦੀ ਮਿੱਟੀ ਵਾਂਗ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੈ ਤਾਂ ਇਸ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰੋ ਅਤੇ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਦੇਣਾ ਨਾ ਭੁੱਲਿਓ ਅਤੇ ਸਾਡੇ ਚੈਨਲ Punjabi kahani Duniya ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਕਿ ਤੁਸੀਂ ਸਾਡੀਆਂ ਆਉਣ ਵਾਲੀਆਂ ਹੋਰ ਵੀ ਵੀਡੀਓ ਇਸੇ ਤਰ੍ਹਾਂ ਵੇਖ ਸਕੋ। ਅਸੀਂ ਮਿਲਦੇ ਹਾਂ ਤੁਹਾਨੂੰ ਹੋਰ ਵੀ ਦਿਲਚਸਪ ਕਹਾਣੀ ਦੇ ਨਾਲ। ਤਦ ਤੱਕ ਲਈ ਰੱਬ ਰਾਖਾ। ਕਲਿੱਕ ਕਰੋ ਅਤੇ ਵੇਖੋ ਇਹ ਵਾਲੀ ਕਹਾਣੀ। ਕਲਿੱਕ ਕਰੋ ਅਤੇ ਵੇਖੋ।